ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਜੀ। ਲੰਗਰ ਹਾਲ ਹੈ ਤੇ ਹੁਣ ਲੰਗਰ ਛਕਾਂਗੇ ਜੀ। ਭਾਂਡੇ ਧੋਤੇ ਜਾ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾ ਰਹੀ ਹੈ ਸਾਡੀ ਜਪਜੀ। ਅੱਜ ਇੱਕ ਨਵੀਂ ਗੱਲ ਹੋਈ, ਸਾਡੇ ਉਰੇ ਇੱਕ ਚਿੜੀ ਨੇ ਆਲਣਾ ਪਾਇਆ ਹੋਇਆ। ਆ ਦੇਖੋ, ਆ ਬਿੱਲੀਆਂ ਫਿਰਦੀਆਂ, ਇਹਨਾਂ ਦੀ ਮੰਮੀ ਨੇ ਪਤਾ ਨਹੀਂ ਹੁਣ ਉਹ ਚਿੜੀ ਜਿਹੜੇ ਆਂਡੇ ਦਿੱਤੇ ਨੇ ਇੱਥੇ। ਆ ਦੇਖੋ, ਆ ਚਿੜੀ ਦਾ ਆਲਣਾ, ਆ ਦੇਖੋ ਭੱਜ ਗਈ, ਹੈਗੀ ਸੀ ਮੈਨੂੰ ਲੱਗਦਾ ਇਹਦੇ ਵਿੱਚ। ਆ ਦੇਖੋ, ਇੱਕ ਮੈਂਬਰ ਨੂੰ ਇਹਨਾਂ ਦੇ ਨੂੰ ਬਿੱਲੀ ਖਾ ਗਈ। ਚਿੜੀ ਗਈ ਇੱਧਰ ਨੂੰ, ਬਾਕੀ ਪਤਾ ਨਹੀਂ ਹੁਣ ਚਿੜੀ ਹੈ ਕਿ ਚਿੜਾ। ਇਹਨਾਂ ਦੀ ਮੰਮੀ ਇਹਨਾਂ ਦਾ ਇੱਕ ਮੈਂਬਰ ਖਾ ਗਈ। ਆਹ ਦੇਖੋ ਲੁਕਦੇ ਫਿਰਦੇ ਨੇ, ਮੂੰਹ ਲੁਕਾਉਂਦੇ ਫਿਰਦੇ ਨੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ। ਆਹ ਸਾਡੀ ਜਪਜੀ ਆ। ਸਤਿ ਸ਼੍ਰੀ ਅਕਾਲ ਕਰੋ ਜਪਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਦੇਖਿਆ ਇਹਨਾਂ ਦੀ। ਆਹ ਸਾਡੀ ਜੀ ਸਬਜ਼ੀਆਂ ਆ ਆ ਗਈ ਜੀ ਮਾਤਾ ਇਹਨਾਂ ਦੀ।
ਹਾਏ, ਅੱਜ ਸਰਦਾਰ ਜੀ ਦਾ ਜਨਮ ਦਿਨ ਹੈ, Happy Birthday. ਕੱਲ ਮੇਰਾ ਜਨਮ ਦਿਨ ਸੀ ਤੇ ਦੁੱਖ ਦੀ ਗੱਲ ਇਹ ਹੋਈ, ਬਿੱਲੀ ਨਾ ਉਹ ਬਲੂੰਗੜੇ ਬੈਠੇ ਨੇ, ਚਿੜੀ
ਕੇਕ ਲੈ ਕੇ ਆਏ ਸੀ।
ਦਿਖਾਤਾ ਦਿਖਾਤਾ।
ਤਿੰਨ ਮੁੱਢ ਤਿੰਨ ਆਂਡੇ ਨੇ।
ਹਾਂ ਹਾਂ ਤਿੰਨ ਨੇ, ਮੈਂ ਦੱਸਤਾ ਇੱਕੇ ਚੋਂ ਹੁਣ ਉੜ ਕੇ ਗਈ, ਐ ਨਹੀਂ ਪਤਾ ਹੁਣ ਕਿਹੜਾ ਮੈਂਬਰ।
ਜੱਬ ਜੀ ਦਾ ਨਾ ਅੱਜ ਸੂਟ ਹੈ, ਇਹਦੀ ਨਾਨੀ ਨੇ ਤੀਆਂ ਦਾ ਸੰਧਾਰਾ ਦੇਤਾ ਆ। ਇਹਦੇ ਨਾਪ ਆ ਸੂਟ ਦਾ ਤੇ ਇਹਨੂੰ ਧੋ ਕੇ ਰੱਖਿਆ। ਇਹਦਾ ਅੱਜ ਇੱਕ ਹੋਰ ਪਲਾਜ਼ੋ ਸੂਟ ਨਾਪ ਨੂੰ ਦੇ ਕੇ ਆਉਣਾ ਗਾਇਸ। ਤੇ ਅੱਜ ਸ਼੍ਰੀ ਹਰਿ ਕ੍ਰਿਸ਼ਨ ਜੀ ਦਾ ਪ੍ਰਕਾਸ਼ ਪੁਰਬ ਹੈ ਜੀ, ਤੁਹਾਨੂੰ ਲੱਖ ਲੱਖ ਵਧਾਈਆਂ। ਹਾਂ ਹਾਂ, ਕੁੰਡੇ ਕਿੱਥੇ ਨੇ?
ਹਾਂਜੀ ਅੰਦਰ ਜਪਜੀ ਇੱਧਰ ਨੂੰ ਕਰੀ।
ਦੇਖੋ, ਪਾਪਾ ਨੂੰ Happy Birthday ਬੋਲੋ
Happy birthday ਪਾਪਾ।
Thank you.
ਤੇ ਮੰਮਾ ਨੂੰ ਵੀ ਬੋਲੋ।
ਅੰਮਾ ਨੂੰ ਵੀ ਬੋਲੋ।
ਕੀ ਬੋਲਣਾ,
ਕੱਲ ਤੁਸੀਂ ਮੰਮਾ ਦੇ Birthday ਤੇ ਕੀ ਕੀਤਾ ਸੀ? ਗਾਇਸ ਨੂੰ ਦੱਸੋ, ਤੁਸੀਂ ਮੰਮਾ ਦੇ Birthday ਤੇ ਕੀ ਕੀਤਾ ਸੀ, ਦੱਸੋ।
ਕੀ ਕੀਤਾ ਸੀ ਦੱਸੋ?
ਪੈਰ ਲਗਾ ਲਿਆ ਸੀ।
ਕੀ ਪੈਰ ਲਗਾ ਲਿਆ ਸੀ?
ਇਹ ਵਾਲਾ ਪੈਰ।
ਅੱਛਾ,
ਜਬ ਜੀ ਨੂੰ ਯਾਦ ਹੀ ਨਹੀਂ ਕੇਕ ਕੱਟਿਆ ਸੀ।
ਜਪਜੀ ਨੇ ਕੇਕ ਕੱਟਿਆ, ਬਾਅਦ ਚ ਇਹਨੂੰ ਕੇਕ ਕੱਟ ਕੇ ਦਿੱਤਾ, ਘੁੰਮਣ ਲੱਗੀ ਨੇ ਉਹਦੇ ਪੈਰ ਮਾਰ ਲਿਆ। ਆਹ ਦੇਖੋ, ਆਹ ਫਿਰਦੇ ਨੇ ਵਿਚਾਰੇ। ਇਹਨਾਂ ਦੀ ਮੰਮੀ ਜ਼ਿਆਦਾ ਸ਼ਰਾਰਤੀ ਹੈ, ਭੁੱਖੜ ਆ, ਇਹ ਨਹੀਂ ਹੈਗੇ ਇੰਨੇ। ਇਹਨਾਂ ਨੂੰ ਉਹ ਉੱਥੇ ਦੁੱਧ ਰੱਖ ਗਿਆ ਸੀ ਮੈਂ।
ਆ ਦੇਖੋ, ਲਿਲੀ ਪਲਾਂਟ ਹੋ ਗਿਆ ਨਾ,
ਲਿੱਲੀ
ਲਿਲੀ ਪਲਾਂਟ, ਲਿਲੀ is
ਇਹ ਇਕੱਲਾ ਹੀ ਹੈ ਇੱਥੇ ਵਿਚਾਰਾ ਇਹ। ਉਹ ਦੁੱਧ ਇਹਨੂੰ ਪਿਲਾਇਆ ਮੈਂ ਜਿਹੜਾ ਬਿੱਲੀ ਨੂੰ ਰੱਖਿਆ ਸੀ ਯਾਰ।
ਠੀਕ ਹੈ, ਚਲ ਚੱਲੀਏ ਹੁਣ, ਆ ਜਾਓ।
ਚਲੋ ਜੀ।
ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ ਟੋਪੀ, ਕੈਪਰੀ, ਫਟੀ ਹੋਈ ਪੈਂਟ, ਸਕਰਟ, ਮੋਬਾਈਲ ਔਰ ਜੁਰਾਬਾਂ, ਇਹਨਾਂ ਨੂੰ ਦੂਰ ਰੱਖਿਆ ਕਰੋ ਜੀ। ਗੁਰਦੁਆਰਾ ਸਾਹਿਬ, ਠੀਕ ਹੈ। ਅਵਤਾਰ ਪ੍ਰਕਾਸ਼ ਪੁਰਬ ਸ਼੍ਰੀ Guru Harkrishan Sahib ji ਦਾ। ਇਹ ਪਲਾਂਟ ਦੀ ਰਿਪੋਰਟਿੰਗ ਕੀਤੀ ਸੀ ਤੇ ਇਹ ਦੇਖੋ, ਇਹ ਠੀਕ ਹੈ, ਬਿਲਕੁਲ ਸਹੀ ਹੈ। ਇੱਧਰ ਜੀ ਲੰਗਰ ਹਾਲ ਹੈ ਤੇ ਹੁਣ ਲੰਗਰ ਛਕਾਂਗੇ ਜੀ। ਭਾਂਡੇ ਧੋਤੇ ਜਾ ਰਹੇ ਨੇ। ਚਲੋ ਜੀ ਚੱਲੀਏ, ਪ੍ਰਸ਼ਾਦਾ ਛਕ ਲਿਆ। ਚਲੋ ਜੱਪੂ, ਘਰ ਨੂੰ ਚੱਲਦੇ ਆ ਹੁਣ। ਤੇ ਸਾਡੀ ਜਪਜੀ ਦੀ ਡੇਲੀ ਰੂਟੀਨ ਹੈ ਜੀ ਗੁਰਦੁਆਰਾ ਸਾਹਿਬ ਆਉਣ ਦੀ।
ਫਿਰ ਡਰਾਇੰਗ ਬਣਾ ਕੇ ਫਿਰ ਦੇਖਿਓ।
ਹਾਂ, ਡਰਾਇੰਗ ਬਣਾ ਲਈ, ਅਸੀਂ ਘਰ ਆ ਗਏ ਸੀ ਜੀ। ਆ ਸਾਡੇ ਘਰ ਦੇ ਬਾਹਰ ਅਮਰੂਦ ਲੱਗੇ ਹੋਏ ਨੇ, ਉਹ ਤੋੜ ਕੇ ਹਟਿਆ। ਤੇ ਘਰ ਦੀ ਛੱਤ ਤੇ ਸਬਜ਼ੀਆਂ, ਇਹਦੇ ਬੀਜ ਸੁਕਾ ਕੇ ਸਟੋਰ ਸੰਭਾਲ ਕੇ ਰੱਖ ਲਾਂਗੇ, ਅਗਲੇ ਸੀਜ਼ਨ ਕੰਮ ਆਉਣਗੇ। ਆ ਇਦਾਂ ਹੀ ਜੰਗਲੀ ਕਰੇਲੇ ਨੇ ਤੇ ਇਹਨਾਂ ਦੇ ਬੀਜ ਵੀ ਸੰਭਾਲ ਕੇ ਰੱਖ ਲਾਂਗੇ। ਇਹ ਅਸੀਂ ਅਮਰੂਦ ਦਾ ਬੂਟਾ ਲਿਆਏ ਸੀ janmdin ਕਰਕੇ, ਕਿਉਂਕਿ janmdin ਵਾਲੇ ਦਿਨ ਸਾਰਾ ਕੁਝ ਨਹੀਂ ਹੁੰਦਾ। ਤੇ ਅਮਰੂਦ ਦਾ ਬੂਟਾ ਹਾਈਬ੍ਰਿਡ ਹੈ ਜੀ, ਲਾਲ ਅਮਰੂਦ ਲੱਗਣਗੇ, ਗਮਲੇ ਦੇ ਵਿੱਚ ਵੀ ਇਹਨੂੰ ਫਲ ਲੱਗੂਗਾ। ਤੇ ਨਰਸਰੀ ਤੋਂ ਜਦੋਂ ਵੀ ਤੁਸੀਂ ਹਾਈਬ੍ਰਿਡ ਕਹਿ ਕੇ ਬੂਟਾ ਲੈਣਾ ਜੀ, ਜਿਹੜਾ ਗਮਲੇ ਦੇ ਵਿੱਚ ਹੁੰਦਾ ਹੋਵੇ। ਤੇ ਆਹ ਅਮਰੂਦ ਦੇ ਬੂਟੇ ਬੀਜਾਂ ਤੋਂ ਤਿਆਰ ਨੇ, ਇਹ ਸਿਰਫ ਧਰਤੀ 'ਚ ਵਧੀਆ ਫਲ ਦਿੰਦੇ ਨੇ, ਇਹ ਹਾਈਬ੍ਰਿਡ ਨਹੀਂ ਹੈਗੇ ਜੀ, ਦੇਸੀ ਅਮਰੂਦ ਨੇ। ਇਸੇ ਤਰ੍ਹਾਂ ਕੜੀ ਪੱਤਾ। ਤੇ ਇਸ ਵਾਰ ਮੈਨੂੰ ਗਿਆਰਾਂ ਬੂਟਿਆਂ ਦੀ ਸੇਵਾ ਆਈ ਆ। ਰੋਜ਼ ਅੱਠ ਦਸ ਅੱਠ ਦਸ ਕਰਕੇ ਭਿੰਡੀਆਂ ਮੈਨੂੰ ਛੱਤ ਤੋਂ ਵਾਧੂ ਮਿਲ ਜਾਂਦੀਆਂ ਨੇ। ਘਰ ਦੀ ਛੱਤ ਤੇ ਆਸਾਨੀ ਨਾਲ ਭਿੰਡੀਆਂ ਤੁਸੀਂ ਲਗਾ ਸਕਦੇ। ਦੇਖੋ, ਇਹ ਬੂਟੇ ਦੀ ਤਰ੍ਹਾਂ ਸਬਜ਼ੀ ਲੱਗਦੀ ਆ ਤੇ ਕੋਈ ਇਹਨੂੰ ਔਖਾ ਨਹੀਂ ਹੈਗਾ ਸੰਭਾਲਣਾ। ਮਿੱਟੀ, ਪਾਣੀ ਔਰ ਖਾਦ, ਬਸ ਇਹਦੇ ਨਾਲ ਹੀ ਆਸਾਨੀ ਨਾਲ ਹੋ ਜਾਂਦੀ ਆ। ਬੀਜਾਂ ਲਈ ਰੱਖੀ ਹੋਈ ਆ ਭਿੰਡੀ, ਇਹਦੇ ਬੀਜ ਸੰਭਾਲ ਕੇ ਰੱਖਾਂਗੇ। ਇਸੇ ਤਰ੍ਹਾਂ ਇੱਧਰ ਵੀ ਭਿੰਡੀਆਂ ਲੱਗੀਆਂ ਹੋਈਆਂ ਨੇ। ਆ ਲਾਲ ਕਾਲਾ ਭੂੰਡ ਆ ਬੈਠਾ, ਇਹ ਫੁੱਲ ਖਾ ਜਾਂਦਾ। ਚਲੋ ਇਹ ਵੀ ਪੋਲੀਨੇਸ਼ਨ 'ਚ ਮਦਦ ਕਰਦਾ। ਇਸੇ ਤਰ੍ਹਾਂ ਬਾਕੀ ਸਾਰੀਆਂ ਭਿੰਡੀਆਂ ਵੀ ਤੋੜਨਾ। ਦੇਖੋ ਇੱਧਰ ਵੀ ਬੈਠਾ, ਸਾਰੇ ਫੁੱਲਾਂ ਤੇ ਨੇ ਏਦਾਂ ਕੀਤਾ ਡਿਜ਼ਾਈਨ ਛੱਡੇ ਹੋਏ ਨੇ ਆਪਣੇ। ਲਓ ਇੱਕੋ ਆ ਗਿਆ, ਤੀਜਾ ਵੀ ਆ ਗਿਆ ਇਹਨਾਂ ਦਾ ਪਾਰਟਨਰ। ਉਹ ਟੁੱਟ ਜਾ ਭੈਣ ਭਿੰਡੀਏ। ਲਓ ਜੀ, ਇੰਨੀਆਂ ਕੁ ਭਿੰਡੀਆਂ ਨੇ ਤੇ ਬਾਕੀ ਹੋਰ ਬੂਟਿਆਂ ਤੇ ਵੀ ਤੋੜ ਲਵਾਂ।
ਇੰਨੀਆਂ ਭਿੰਡੀਆਂ ਮਿਲ ਗਈਆਂ ਮੈਨੂੰ, ਕੁਛ ਕੁ ਮੈਨੂੰ ਕੱਲ੍ਹ ਸੁਬਾਹ ਮਿਲ ਗਈਆਂ ਸੀ। ਇੱਕ ਡੰਗ ਦੀ ਸਬਜ਼ੀ ਦਾ ਕੰਮ ਬਣ ਗਿਆ, ਘਰ ਦੀ ਸਬਜ਼ੀ ਆਰਗੈਨਿਕ। ਤੇ ਇਸੇ ਤਰ੍ਹਾਂ ਨਾ ਮੈਂ ਦੁਪਹਿਰ ਖਿੜੀ ਲਗਾਈ ਆ ਤੇ ਮੇਰੇ ਭੈਣ ਭਰਾਵਾਂ ਨੇ ਕਈਆਂ ਨੇ ਮੈਨੂੰ ਕਿਹਾ ਕਿ ਸਾਨੂੰ ਦੁਪਹਿਰ ਖਿੜੀ ਚਾਹੀਦੀ ਆ। ਮੇਰੇ ਕੋਲ ਸੱਤ ਅੱਠ ਬੂਟਿਆਂ ਦੀ ਦੁਪਹਿਰ ਖਿੜੀ ਆ, ਇੱਕ ਸਟਾਰ ਵਾਲੀ ਵੀ ਦੁਪਹਿਰ ਖਿੜੀ ਹੈਗੀ ਜਿਹਦੇ ਗੱਭੇ ਸਟਾਰ ਬਣਦਾ, ਪਰ ਦੇਖਦੇ ਆ ਉਹ ਮੈਨੂੰ ਇਸ ਵਾਰ ਉਹਦੇ ਫੁੱਲ ਉੱਗੇ ਨਹੀਂ ਮਿਲੇ। ਤੇ ਆਹ ਦੇਖੋ ਪੋਟੂਲਾਕਾ ਦੁਪਹਿਰ ਖਿੜੀ, ਆਹ ਦੇਖੋ ਜੀ, ਇਹ ਡੱਬਿਆਂ 'ਚ ਲਗਾਈ ਆ। ਇਹ ਮੇਰੇ ਕੋਲ ਤਿੰਨ ਛੇ ਸੱਤ ਡੱਬੇ ਨੇ, ਸੱਤ ਦੇ ਸੱਤ ਰੰਗ ਨੇ, ਕੁਛ ਕੁ ਦੋ ਰੰਗ ਹੋਰ ਨੇ, ਉਹ ਹਜੇ ਉੱਗੇ ਨਹੀਂ। ਦੇਖੋ ਜੇ ਮਿਲ ਜਾਣ ਤਾਂ। ਇਹ ਛੋਟੇ ਛੋਟੇ, ਮਤਲਬ ਇੰਨੇ ਛੋਟੇ ਗਮਲੇ ਦੇ ਵਿੱਚ ਪੰਜ ਤੋਂ ਦਸ ਇੰਚ ਇੰਚ ਦੀ ਲੰਬਾਈ ਦੇ ਵਿੱਚ ਆਸਾਨੀ ਨਾਲ ਹੋ ਜਾਂਦੇ ਨੇ। ਤੇ ਦੇਖਣ ਨੂੰ ਇਹ ਫੁੱਲ ਬਹੁਤ ਸੋਹਣੇ ਲੱਗਦੇ ਨੇ ਤੇ ਘੱਟ ਦੇਖਭਾਲ ਵਿੱਚ ਹੁੰਦੇ ਨੇ, ਕੋਈ ਖਾਸ ਦੇਖਭਾਲ ਨਹੀਂ। ਅਗਰ ਤੁਸੀਂ ਮਿੱਟੀ 'ਚ ਵੀ ਲਗਾਓਗੇ ਤਾਂ ਵੀ ਇਹ ਹੋ ਜਾਣਗੇ। ਆਹ ਦੇਖੋ, ਛੋਟੀ ਛੋਟੀਆਂ ਕਟਿੰਗਾਂ ਵੀ ਇਹਦੀਆਂ ਵਧੀਆ ਹੋ ਜਾਂਦੀਆਂ ਨੇ। ਮੈਨੂੰ ਨਾ ਇੱਕ ਕਮੈਂਟ ਆਇਆ ਕਿ ਭੈਣੇ ਚਿੜੀਆਂ ਦੇ ਸਿਰਫ ਆਂਡੇ ਨੇ, ਉੱਤੇ ਕੋਈ ਪੰਛੀ ਨਹੀਂ ਆ ਰਿਹਾ, ਵੀਡੀਓ ਬਣਾਇਓ। ਤੇ ਸੁਬਾਹ ਸਰਦਾਰ ਜੀ ਨੇ ਜਿਹੜੀ ਚਿੜੀ ਨੂੰ ਦੇਖਿਆ ਬਿੱਲੀ ਨੂੰ ਖਾਂਦੇ ਹੋਏ, ਉਹ ਕੋਈ ਚਿੜੀ ਹੋਰ ਸੀ। ਤੇ ਆਹ ਦੇਖੋ ਬਲੂੰਗੜੇ ਵੀ ਹਜੇ ਇੱਥੇ ਨੇ, ਉਹ ਰੋਟੀ ਖਾ ਰਿਹਾ, ਲਾਡੂ ਬੈਠਾ, ਓ ਕਿਊਟੀ ਪਾਈ। ਤੇ ਚਿੜੀ ਉੜ ਕੇ ਮੇਰੇ ਸਾਹਮਣੇ ਉੱਧਰ ਗਈ ਹੈ। ਚਿੜੀ ਬਿਲਕੁਲ ਠੀਕ ਹੈ, ਸ਼ੁਕਰ ਆ ਮਾਲਕ ਦਾ। ਇਹਦੇ ਵਿੱਚ ਚਿੜੀ ਨੇ ਤਿੰਨ ਆਂਡੇ ਦਿੱਤੇ ਹੋਏ ਨੇ, ਤੇ ਅਗਰ ਦਿਖਦੇ ਹੋਏ ਤਾਂ ਆ ਉਹ ਦੇਖੋ ਤਿੰਨ ਆਂਡੇ ਨੇ, ਉਹਦੇ ਛੋਟੂ ਛੋਟੂ ਜੇ ਤਿੰਨ ਆਂਡੇ। ਤੇ ਆ ਦੇਖੋ ਕਿੰਨਾ ਵਧੀਆ ਬੁਣਿਆ ਉਹਨੇ, ਤੇ ਬੁਣਿਆ ਵੀ ਉਹਨੇ ਇੱਥੋਂ ਆ। ਆ ਮੱਕੀ ਵੈਸੇ ਪੱਟਣੀ ਸੀ ਮੈਂ, ਪਰ ਉਹਨੇ ਇਹ ਤੋਂ ਥੋੜੇ ਥੋੜੇ ਧਾਗੇ ਬਣਾ ਬਣਾ ਕੇ ਉਹਨੂੰ ਬੁਣਿਆ ਆਪਣੇ ਆਲਣੇ ਨੂੰ। ਸ਼ੁਕਰ ਆ ਮਾਲਕ ਦਾ, ਇੱਕ ਵਾਰ ਫੇਰ ਸ਼ੁਕਰ ਹੈ, ਨਹੀਂ ਬਹੁਤ ਦੁੱਖ ਸੀ। ਤੇ ਆਂਡਿਆਂ ਨੂੰ ਫਿਰ ਗਰਮੈਸ਼ ਦੇਣ ਲਈ ਇੱਕ ਬੱਲਮ ਤੇ ਡੱਬੇ ਵਿੱਚ ਰੱਖਣਾ ਪੈਣਾ ਸੀ। ਚਲੋ ਜਿਹੜਾ ਮਾਂ ਦਾ ਫਰਜ਼ ਹੈ ਉਹ ਮਾਂ ਨੂੰ ਹੀ ਪਤਾ ਹੁੰਦਾ। ਸ਼ੁਕਰ ਆ ਮਾਲਕ ਦਾ। ਕਿੱਥੇ ਚੱਲੇ ਪੁੱਤ?
ਮੈਂ ਆਪਣੇ ਕੱਪੜੇ ਲੈਣ ਚੱਲੀ ਹਾਂ।
ਕੱਪੜੇ? ਵਾਹ, ਜਬ ਜੀ ਕੱਪੜੇ ਲੈਣ ਚੱਲੇ। ਇਹਦਾ ਨਾਪ ਵਾਲਾ ਸੂਟ ਤਾਰ ਕੇ ਲਿਆਵਾਂ ਪਹਿਲਾਂ ਮੈਂ, ਇੱਕ ਮਿੰਟ। ਜਬ ਜੀ ਨੂੰ ਆਹ ਸੂਟ ਪਸੰਦ ਆਇਆ ਜੀ, ਮਹਿਰੂਨ ਕਲਰ। ਲੈ ਗਏ? ਅੱਛਾ, ਉਧਰ ਕਟਿੰਗ ਕਰਨ ਲੈ ਕੇ ਚੱਲੇ ਨੇ। ਅਸੀਂ ਕਿਹਾ ਜਬ ਜੀ ਆਹ ਲੈ ਲਾ। ਮੈਡਮ ਜੀ ਕਹਿੰਦੀ ਨਹੀਂ, ਮੈਨੂੰ ਨਾਭੀ ਰੰਗੇ ਪਸੰਦ ਆ। ਤੇ ਆਹ ਇਹਦੇ ਪਲੇਨ ਕਲਰਾਂ ਦੇ ਵਿੱਚ ਆਹ ਰੰਗ ਨੇ, ਬੜੇ ਸੋਹਣੇ ਨੇ। ਤੇ ਆਹ ਬੈਂਗਣੀ ਦਾ ਰੰਗ ਬਹੁਤ ਸੋਹਣਾ। ਚਲੋ ਬਾਕੀ ਬੱਚੇ ਦੀ ਪਸੰਦ ਹੈ।
ਇਹ ਦੁਕਾਨ ਤੇ ਸਭ ਤੋਂ ਗਲਤ ਗੱਲ ਕੀ ਲੱਗੀ? ਦੇਖੋ, ਪੈਸਾ ਤਾਂ ਜੀ ਦਰਖਤਾਂ ਤੇ ਤਾਂ ਲੱਗਦਾ ਨਹੀਂ ਹੈ ਨਾ, ਹਰ ਕਿਸੇ ਦੀ ਕਿਰਤ ਕਮਾਈ ਹੁੰਦੀ ਆ। ਇਹਨਾਂ ਨੇ ਜਿਹੜਾ ਨਾਭੀ ਰੰਗ ਦਾ ਸੂਟ ਹੈ, ਇੱਕ ਮੀਟਰ ਇੱਕ ਸੌ ਤੀਹ ਰੁਪਏ ਮੀਟਰ ਲਗਾਇਆ ਔਰ ਸਾਢੇ ਚਾਰ ਸੌ ਦਾ ਮੈਂ ਛੇ ਮੀਟਰ ਸੇਮ ਕੱਪੜਾ ਖੰਨੇ ਤੋਂ ਲੈ ਕੇ ਆਈ ਹਾਂ, ਸਮਰਾਲਾ ਰੋਡ ਤੋਂ। ਤੇ ਪਰ ਦੁਕਾਨਦਾਰ ਕਦੇ ਬਾਰੇ ਨਹੀਂ ਆਉਣ ਦਿੰਦਾ, ਜਿਹਨੇ ਦੁਕਾਨਦਾਰੀ ਚਲਾਣੀ ਹੁੰਦੀ ਆ। ਇਹਨਾਂ ਨੇ ਦੋ ਮੀਟਰ ਸਾਨੂੰ ਢਾਈ ਸੌ ਰੁਪਏ ਦਾ ਸੂਟ ਦਿੱਤਾ ਹੋਣਾ। ਮੇਰੇ ਬਹੁਤ ਖੜਕਿਆ, ਦੁਬਾਰਾ ਨਹੀਂ ਦੁਕਾਨ ਤੇ ਜਾਣਾ। ਔਰ ਤੁਸੀਂ ਵੀ ਅਗਰ ਲੋਕਲ ਏਰੀਆ ਦੇ ਨੇੜੇ ਰਹਿੰਦੇ ਹੋ ਤਾਂ ਸਮਰਾਲਾ ਰੋਡ ਤੇ ਇੱਕ ਦੁਕਾਨ ਹੈ, ਜੋ ਮੈਂ ਖੰਨੇ ਜਾਂ ਲਾਸਟ ਟਾਈਮ ਗਈ ਉਹ ਬਲੌਗ ਦੇ ਵਿੱਚ ਸ਼ੇਅਰ ਕੀਤੀ ਹੈ ਉਹ ਦੁਕਾਨ। ਤੇ ਉੱਥੋਂ ਸਮਰਾਲਾ ਰੋਡ ਤੋਂ ਕੱਪੜਾ ਬਹੁਤ ਸਸਤਾ ਤੇ ਥੋਕ ਰੇਟ 'ਚ ਮਿਲਦਾ। ਅੱਜ ਬਣਾਉਣੇ ਜੀ ਕਰੇਲੇ। ਕਰੇਲੇ ਕੱਟ ਲਈਏ, ਇਹ 'ਚ ਵੀ ਥੋੜੇ ਜਿਹੇ ਨੇ, ਆਹ ਕੌਲੀ ਤਾਂ ਭਰ ਗਈ। ਤੇ ਸਰਦਾਰ ਜੀ ਨੂੰ ਉਧਰ ਸਰਦਾਰ ਜੀ ਬਣਾ ਰਹੇ ਨੇ ਚਾਹ। ਇੰਨੀ ਟੈਨਸ਼ਨ ਚਾਹ ਦੇ ਬੰਦੇ ਨੂੰ, ਇੰਨੀ ਟੈਨਸ਼ਨ। ਇਹਨਾਂ ਦਾ ਜੇ ਗਾਹ ਪੈਂਦਾ। ਅੱਜ ਅਬਜੀ ਰੁੱਸੀ ਬੈਠੀ ਆ ਤੇ ਦੀਦੀ ਨੂੰ ਅੱਖਾਂ ਕਿਵੇਂ ਕੱਢਦੀ ਆ।
ਕੱਲ ਨਹੀਂ ਮੈਂ ਲੈ ਕੇ ਜਾਂਦੀ ਤੈਨੂੰ ਖੇਡਣ।
ਇਹ ਸ਼ਾਮ ਨੂੰ ਬਾਹਰ ਖੇਡ ਕੇ ਆਈ ਹੈ ਜਪਜੀ, ਜਪਜੀ ਰਾਣੀ। ਤੇ ਇਸ ਜਨਮ ਦਿਨ ਤੇ ਖਾਸ ਇਹ ਸੀ ਕਿ ਇਸ ਜਨਮ ਤੇ ਅਸੀਂ ਗਿਆਰਾਂ ਬੂਟੇ ਲਗਾ ਰਹੇ ਹਾਂ, ਦਰਖਤ ਲਗਾ ਰਹੇ ਹਾਂ। ਵਿੱਚ ਅਮਰੂਦ ਦੇ ਨੇ, ਨਿੰਮ, ਕੜੀ ਪੱਤਾ ਹੈ ਤੇ ਨਿੰਮ ਦੇ ਬੂਟੇ ਤਾਂ ਮੈਂ ਗਿਫਟ ਕਰਤੇ ਸੀ। ਇਹ ਤਾਂ ਮੈਂ ਇੱਕ ਦੋ ਮਹੀਨੇ ਪਹਿਲਾਂ ਹੀ ਗਿਫਟ ਕਰਤੇ ਜਿੰਨੇ ਕਿ ਮੇਰੇ ਕੋਲ ਨਿੰਮ ਦੇ ਬੂਟੇ ਸੀ। ਇਸ ਤੋਂ ਜ਼ਿਆਦਾ ਤਾਂ ਹਜੇ ਸਿਰਫ ਗਿਆਰਾਂ ਬੂਟੇ ਹੋਰ ਨੇ ਜੋ ਸੇਵਾ ਕਰਨੀ ਆ। ਤੇ ਹੋਰ ਜਨਮ ਦਿਨ ਤੇ ਕੋਈ ਅਸੀਂ ਖਾਸ ਨਹੀਂ ਕੀਤਾ। ਕੱਲ ਅਸੀਂ ਕੇਕ ਖਾ ਲਿਆ ਅਠਾਰਾਂ ਨੂੰ, ਉੱਨੀ ਨੂੰ ਅਸੀਂ ਨੇ ਕਰੇਲਿਆਂ ਦੀ ਦਾ ਸਬਜ਼ੀ ਬਣਾ ਲਈ ਤੇ ਮਿੱਠੇ ਦੇ ਨਾਲ ਥੋੜਾ ਜਿਹਾ ਕੌੜਾ ਬੈਲੈਂਸ ਬਣਿਆ ਰਹੇ। ਇਹ ਬਲੌਗ ਛੋਟਾ ਸੀ, ਮਿੰਨੀ ਬਲੌਗ ਸੀ। ਤੇ ਚਲੋ ਜੀ, ਸ਼੍ਰੀ Guru Harkrishan Sahib ji ਸਭ ਤੇ ਕਿਰਪਾ ਬਣਾਉਣ ਔਰ ਖੁਸ਼ੀਆਂ ਭਰੇ ਦਿਹਾੜੇ ਆਉਂਦੇ ਰਹਿਣ। ਤੇ ਧੰਨਵਾਦ। Like, comment, share and subscribe. Bye.